ਔਰਤ ਦੀਆਂ ਵਾਲੀਆਂ ਖੋਹ ਕੇ ਭੱਜ ਰਹੇ ਲੁਟੇਰਿਆਂ ਨਾਲ ਹੋਈ ਜੱਗੋ ਤੇਰਵੀਂ। ਇਹਨਾਂ ਦੀ ਕਾਹਲੀ ਦੇ ਨਾਲ ਗਈ ਪਿਓ ਤੇ ਪੁੱਤ ਦੀ ਜਾਨ। ਤੇਜ਼ ਰਫ਼ਤਾਰ ਮੋਟਰਸਾਈਕਲ ਕਰਕੇ ਵਾਪਰਿਆ ਮੰਦਭਾਗਾ ਭਾਣਾ। ਤੁਸੀਂ ਵੀ ਦੇਖੋ ਵੱਡੀ ਖਬਰ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰਿਓ। ਇਹ ਮਾਮਲਾ ਹੁਸ਼ਿਆਰਪੁਰ ਦੇ ਕਸਬਾ ਮਾਹਿਲਪੁਰ ਦੇ ਅਧੀਨ ਆਉਂਦੇ ਪਿੰਡ ਮੋਰਾਵਾਲੀ ਦਾ ਹੈ, ਜਿੱਥੇ ਕਿ ਇੱਕ ਸਕੂਟਰੀ ਸਵਾਰ ਮਹਿਲਾ ਕੋਲੋਂ ਦੋ ਅਣਪਛਾਤੇ ਲੁਟੇਰਿਆਂ ਵੱਲੋਂ ਵਾਲੀਆਂ ਲੁੱਟੀਆਂ ਗਈਆਂ ਤੇ ਫਿਰ ਉੱਥੋਂ ਫਰਾਰ ਹੋ ਰਹੇ ਸੀ। ਮੋਟਰਸਾਈਕਲ ਦੀ ਇੰਨੀ ਤੇਜ਼ ਰਫ਼ਤਾਰ ਸੀ ਕਿ ਇੱਕ ਕਾਰ ਜਾ ਕੇ ਵਿੱਚ ਟਕਰਾਉਂਦੀ ਹੈ। ਇਸ ਦੇ ਵਿੱਚ ਤਿੰਨ ਲੁਟੇਰੇ ਵੀ ਗੰਭੀਰ ਜ਼ਖਮੀ ਹੋਏ ਨੇ ਤੇ ਜਾਣਕਾਰੀ ਮੁਤਾਬਕ ਕਾਰ ਦੇ ਵਿੱਚ ਮੌਜੂਦ ਇੱਕ ਬੱਚਾ ਤੇ ਉਸ ਦੇ ਪਿਤਾ ਦੀ ਵੀ ਇਸ ਹਾਦਸੇ ਦੇ ਵਿੱਚ ਜਾਨ ਜਾ ਚੁੱਕੀ ਹੈ। ਦੇਖੋ ਕਿਵੇਂ ਔਰਤ ਦੇ ਨਾਲ ਇਹ ਵੱਡਾ ਕਾਂਡ ਹੁੰਦਾ ਹੈ ਰਸਤੇ ਦੇ ਵਿੱਚ ਜਾਂਦੀ ਨਾਲ। ਸੋ ਤੁਸੀਂ ਵੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤਾਂ ਜੋ ਹੋਰ ਲੋਕ ਵੀ ਸਾਵਧਾਨ ਹੋ ਜਾਣ।
ਨਹੀਂ, ਮੋਰਾ ਵਾਲੀ ਤੋਂ ਪਿੱਛੇ ਆ ਕੇ ਮੇਰੇ ਤੋਂ ਵਾਲੀਆਂ ਖੋਲੀਆਂ ਨੇ।
ਤੁਸੀਂ ਇਕੱਲੇ ਸੀਗੇ?
ਨਹੀਂ, ਮੇਰੇ ਘਰ ਵਾਲਾ ਨਾਲ ਹੈ। ਉਹਨਾਂ ਨੂੰ ਪੈਰਾਲਾਈਜ਼ ਹੋਇਆ, ਮੈਂ ਦਵਾਈ ਲੈਣ ਤੀਜੇ ਦਿਨ ਜਾਂਦੀ।
ਤੁਸੀਂ ਕਾਹਤੇ ਸੀਗੇ?
ਅਸੀਂ ਸਕੂਟਰੀ ਤੇ।
ਅੱਛਾ, ਤੇ ਇਹ ਪਿੱਛੋਂ ਆਏ ਸੀਗੇ?
ਇਹ ਪਿੱਛੇ ਆਏ ਆ, ਹਾਂਜੀ। ਇਹ ਵੀ ਬੰਗਿਆਂ ਨੂੰ ਹੀ ਆਏ ਆ।
ਤੇ ਇੱਥੇ ਗੱਡੀ ਵਿੱਚ ਵੱਜੇ ਆ?
ਇਹ ਮੈਂ ਤਾਂ ਉੱਥੋਂ ਮੈਂ ਸਾਤੋਂ ਖੋਹ ਕੇ ਨੱਠੇ ਆਏ ਆ, ਬਹੁਤ ਤੇਜ਼ ਆਏ ਆ ਇਹ। ਨਹੀਂ, ਸਾਨੂੰ ਨਾਲ ਨਹੀਂ ਰਲਣ ਦਿੱਤਾ।
ਇਹ ਕਿੰਨੇ ਕੁ ਟਾਈਮ ਪਹਿਲਾਂ ਦੀ ਗੱਲ ਹੈ ਹੁਣ ਤੋਂ?
ਉਹ ਮੁੰਡਾ ਉੱਥੇ 15 ਕੁ ਮਿੰਟ ਹੋਏ ਕਿ ਮੁੰਡਾ ਸੀ ਉੱਥੇ ਮੋਰਾ ਵਾਲੀ ਖੜਾ, ਇਹਨੂੰ ਅਸੀਂ ਕਿਹਾ, ਇਹ ਸਾਤੋਂ ਮੋਹਰੇ ਮੋਟਰਸਾਈਕਲ ਲੈ ਕੇ ਆ ਗਏ। ਅਸੀਂ ਮਗਰ ਆ। ਸਾਡੇ ਆਂਦਿਆਂ ਨੂੰ ਐਕਸੀਡੈਂਟ ਹੋਇਆ।